ਮੌਜ ਨਾਲ ਖਾਂਦੇ ਪੀਂਦੇ ਆ, ਆਥਣੇ 2 ਪੈੱ/ਗ ਦਾਰੂ ਪੀ ਲੈਂਦੇ ਆ ਤੇ ਸੌਂ ਜਾਂਦੇ ਆ।
ਸਰਪੰਚ ਦੇ ਕੰਮ ਤੋਂ ਕਿੰਨਾ ਕੁ ਖੁਸ਼ ਹੋ ਜਿਨ੍ਹਾਂ ਨੇ ਪਹਿਲਾਂ ਕੰਮ ਕੀਤਾ? ਠੀਕ ਆ ਕਿ ਨਹੀਂ?
ਬਸ ਠੀਕ ਆ ਜੀ, ਇਹੋ ਜਿਹਾ ਹੋਈ ਜਾਂਦਾ ਵਧੀਆ।
ਮਤਲਬ ਠੀਕ ਆ, ਗੁੱਡ ਆ।
ਗੁੱਡ ਗੱਡ ਤਾਂ ਇਹ ਜਿਹੇ ਹੁੰਦੇ ਆ ਜੀ, ਗੁੱਡ ਗੱਡ ਤਾਂ ਨਹੀਂ ਹੈ, ਐਵੇਂ ਆਪਾਂ ਝੂਠ ਨਹੀਂ ਆਪਾਂ ਤੋਂ ਵੱਜਦਾ।
ਮੈਂ ਤਾਂ ਕਦੇ ਵੀ ਨਹੀਂ ਲੜੇ? ਤੇ ਗੁੱਸਾ ਤੁਹਾਨੂੰ ਆਉਂਦਾ?
ਆਉਂਦਾ।
ਅੱਛਾ, ਕਾਹ ਤੋਂ ਆਉਂਦਾ ਗੁੱਸਾ? ਕਿਹੜੀ ਗੱਲ ਤੋਂ ਜ਼ਿਆਦਾ ਗੁੱਸਾ ਆਉਂਦਾ?
ਪਰਿਵਾਰ ਚ ਆਉਂਦਾ, ਬੁੜੀਆਂ ਨੇ ਕਿਤੇ ਟਾਈਮ ਨਾਲ ਰੋਟੀ ਨੀ ਬਣਾਈ ਜਾਂ ਫੜਾਈ ਨਹੀਂ, ਹੋਰ ਕਾਹਦਾ ਗੁੱਸਾ ਹੁੰਦਾ? ਐ ਨਾ ਬੁੜੇ ਹੋ ਕੇ ਵਿਹਲੇ ਆ ਹੁਣ, ਇੱਥੇ ਬਹਿ ਕੇ ਗੱਲਾਂ ਬਾਤਾਂ ਕਰ ਲੈਂਦੇ ਆ, ਤਾਸ਼ ਖੇਡ ਲੈਂਦੇ ਆ, ਗੱਪ ਮਾਰ ਲੈਂਦੇ ਆ।
ਹਾਂ। ਅੱਛਾ। ਅੱਛਾ। ਗੱਪ ਵੀ ਮਾਰਦੇ ਹੋ ਤੁਸੀਂ?
ਹੋਰ ਕਿਆ।
ਆਪਾਂ ਤਾਂ ਇੱਥੋਂ ਉੱਠ ਕੇ ਘਰੇ ਤੇ ਘਰੋਂ ਉੱਠ ਕੇ ਇੱਥੇ ਬਸ, ਕਿਸੇ ਪਾਸੇ ਨਹੀਂ ਜਾਂਦੇ।
ਅੱਛਾ। ਬਸ।
ਹਾਂ, ਵਧੀਆ ਹੋ ਜਾਂਦਾ।
ਅੱਛਾ, ਐ ਵਧੀਆ ਟਾਈਮ ਪਾਸ ਹੋ ਜਾਂਦਾ। ਅੱਛਾ, ਫਿਰ ਤੇ ਖਬਰਾਂ ਖੁਬਰਾਂ ਸੁਣਦੇ ਹੁੰਦੇ ਹੋ?
ਨਾ ਕੋਈ
ਸੁਣਦੇ ਨਹੀਂਗੇ? ਤੇ ਫਿਰ ਹੋਰ ਕੀ ਸੁਣਦੇ ਹੋਗੇ? ਕੋਈ ਗਾਣੇ, ਕੋਈ ਫਿਲਮਾਂ, ਕੁਛ ਕੁਝ ਯਾਦ ਹੋਵੇ, ਕੁਛ ਦੇਖਿਆ ਹੋਵੇ ਪੁਰਾਣੀਆਂ ਫਿਲਮਾਂ ਕਦੇ?
ਨਾ ਨਾ, ਕੱਲੀ ਤਾਂ ਅਸੀਂ ਵੇਖਦੇ ਹਾਂ, ਅਸੀਂ ਕੁਛ ਨਹੀਂ ਵੇਖਦੇ, ਨਾ ਫਿਲਮ ਵੇਖੀਏ ਨਾ ਗਾਣੇ ਸੁਣੀਏ।
ਹੈਂ। ਬਾਪੂ ਜੀ, ਕਿਵੇਂ ਬੈਠੇ ਹੋਗੇ?
ਉਹ ਬੈਠੇ ਵਿਹਲੇ ਭਾਈ।
ਅੱਛਾ, ਸਲਾਹਾਂ ਨਹੀਂ ਬਣਦੀਆਂ ਹੁਣ ਸਰਪੰਚੀ ਆ ਗਈ?
ਹਾਂ, ਸਲਾਹਾਂ ਬਣੀ ਜਾਂਦੀਆਂ ਜੇ ਸਰਬਸੰਮਤੀ ਹੋ ਜਾਂਤੀ ਨਹੀਂ, ਸਾਰੇ ਪਿੰਡ ਦਾ ਵਿਕਾਸ ਹੁੰਦਾ।
ਅੱਛਾ। ਪਿੰਡ Gulabgarh ਦੀ ਸੱਥ ਦੇ ਵਿੱਚ ਇਸ ਵੇਲੇ ਮੌਜੂਦ ਆ। ਸੋ ਪਿੰਡ ਦੇ ਵਿਕਾਸ ਨੂੰ ਲੈ ਕੇ, ਆਉਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਸਲਾਹਾਂ ਕੀ ਬਣਦੀਆਂ ਨੇਗੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਹੋ ਜੀ?
ਠੀਕ ਠਾਕ ਜੀ, ਠੀਕ ਠਾਕ, ਵਧੀਆ।
ਕੀ ਸਲਾਹ ਕੀ ਬਣ ਰਹੀ ਹੈ ਹੁਣ ਪੰਚਾਇਤੀ ਚੋਣਾਂ ਆ ਰਹੀਆਂ ਨੇਗੀਆਂ ਤੇ ਕੀ ਲੱਗਦਾ ਅੱਗੇ ਫਿਰ?
ਪੰਚਾਇਤੀ ਮਾਹੌਲ ਬਣਾ ਰਹੇ ਆ ਜੀ, ਹਾਲੇ ਤਾਈਂ ਖੜ੍ਹੇ ਕਰ ਰਹੇ ਹਾਂ। ਉਹੀ ਰਾਏ ਸੰਬੰਧੀ ਕਰੀ ਜਾਂਦੇ ਸੀਗੇ ਧਰਮਸ਼ਾਲਾ ਦੇ ਵਿੱਚ ਵੀ ਕੋਈ ਮੈਂਬਰ ਸਰਪੰਚ ਦੀ ਬਣਾਉਣ ਦੀ ਵੀ ਬਹੁਮਤ ਨਾ ਉਹ ਬਣ ਜੇ ਜਾਂ ਮਤਲਬ ਵੋਟਾਂ ਨਾ ਪਾ ਕੇ ਬਣਾਈਏ।
ਅੱਛਾ, ਕੀ ਰਾਏ ਚੱਲ ਰਹੀ ਸੀ ਫਿਰ? ਹੂੰ। ਹੂੰ।
ਉਹੀ ਡੋਡੀ ਵਾਰਡਾਂ ਦੀਆਂ ਗੱਲਾਂ ਚੱਲ ਰਹੀਆਂ ਸੀਗੀਆਂ ਅਤੇ ਉਹ ਹੁਣ ਬਣਾਈ ਜਾ ਰਹੇ ਹਾਂ।
ਅੱਛਾ ਅੱਛਾ।
ਦੇਖੋ ਜਦੋਂ ਵੀ ਸੈਟਿੰਗ ਕਿਵੇਂ ਬੈਠਦੀ ਹੈ। ਇਹ ਡੋਡੀ ਇਹ ਘਰਾਂ ਦੇ ਉਹ ਹੁੰਦੇ ਆ ਨਾ ਵੀ ਇੱਕ ਬੁੜੇ ਦੀ ਔਲਾਦ ਹੁੰਦੀ ਆ, ਪੰਜ ਸੱਤ ਘਰ ਹੁੰਦੇ ਆ, ਫਿਰ ਉਹਨਾਂ ਦੀ ਫਿਰ ਉਹ ਸਾਰੀ ਇਸ ਤਰ੍ਹਾਂ ਕਰਕੇ ਉਹਨਾਂ ਦੀ ਸਾਰੀ ਰਾਏ ਸੰਬੰਧੀ ਨਾਲ ਬਣਦਾ।
ਹੂੰ। ਹੂੰ। ਹੂੰ।
ਇਸੇ ਐਂ ਤਾਂ ਹੈ ਨਹੀਂ ਵੀ ਕੋਈ ਘਰੋਂ ਉੱਠ ਕੇ ਬਣ ਜੂਗਾ, ਮੈਂਬਰ ਬਣ ਜੂਗਾ, ਇਸ ਤਰ੍ਹਾਂ ਨਹੀਂ ਹੁੰਦਾ ਹੈ।
ਅੱਛਾ। ਅੱਛਾ। ਠੀਕ ਹੈ। ਨਹੀਂ ਵੈਸੇ ਜੇ ਕਹੀਏ ਜੇ ਵੋਟਾਂ ਪਾ ਕੇ ਬਣਾਉਣਾ ਤੇ ਵੋਟਾਂ ਪਾ ਕੇ ਬਣਾਉਣਾ ਕਿ ਸਰਬਸੰਮਤੀ ਨਾਲ ਵਧੀਆ ਰਹਿੰਦਾ?
ਸੋ ਇਹ ਹੁਣ ਉਦੋਂ ਜਦੋਂ ਇਕੱਠ ਮਾਰਾਂਗੇ ਨਾ, ਫਿਰ ਪਤਾ ਲੱਗੂਗਾ ਵੀ ਆਪਣਾ ਸਰਬਸੰਮਤੀ ਹੁੰਦੀ ਹੈ ਜਾਂ ਜੇ ਦੋ ਵਿੱਚ ਅੜ ਗਏ ਤਾਂ ਫਿਰ ਵੋਟਾਂ ਨਾਲ ਵੀ ਬਣ ਸਕਦਾ ਹੈ ਇਹ ਇਸ ਤਰ੍ਹਾਂ।
ਅੱਛਾ। ਹੂੰ। ਅੱਛਾ, ਤੇ ਬਾਪੂ ਜੀ ਮੈਨੂੰ ਇਹ ਦੱਸੋ ਕਿ ਪਿੰਡ ਦਾ ਵਿਕਾਸ ਕਿਵੇਂ ਦੇਖਦੇ ਹੋਗੇ ਹੁਣ ਤੁਸੀਂ, ਵੀ ਕੀ ਹੋਇਆ ਹੈ ਜਾਂ ਕੀ ਨਹੀਂ ਹੋਇਆਗਾ, ਇਹ ਗੱਲ ਤੁਸੀਂ ਸੱਚ-ਸੱਚ ਦੱਸੋਗੇ।
ਪਿੰਡ ਦਾ ਵਿਕਾਸ ਊਂ ਤਾਂ ਹੋ ਹੀ ਜਾਂਦਾ ਜੀ।
ਅੱਛਾ।
ਜਿਵੇਂ ਸਾਡੇ ਆਹ ਸਿਵੇ ਵਧੀਆ ਬਣ ਗਏ, ਸਾਡੇ ਸਰਪੰਚ ਨੇ ਬਹੁਤ ਕੰਮ ਕੀਤੇ, ਐਵੇਂ ਕਹਿ ਦਈਏ ਸਾਡੇ ਪੁਰਾਣੇ ਨੇ, ਜਿਹੜਾ ਹੁਣ ਅੱਜ ਪਹਿਲਾਂ ਮੌਜੂਦਾ ਸੀਗਾ ਉਹਨੇ ਬਹੁਤ ਕੰਮ ਕੀਤੇ, ਕਾਫੀ ਕੰਮ ਕੀਤੇ ਹੈ।
ਠੀਕ ਹੈ। ਹੂੰ। ਠੀਕ ਹੈ।
ਅਤੇ ਸਾਰੀਆਂ ਧਰਮਸ਼ਾਲਾ ਦੂਜੀਆਂ ਬਣ ਗਈਆਂ, ਸਾਡੀ ਇੱਕ ਆਹ ਰਹਿ ਗਈ।
ਹੂੰ।
ਅਤੇ ਇਹਦੇ ਵਾਸਤੇ ਸਮਾਂ ਨਹੀਂ ਸੀ ਜਾਂ ਪੈਸੇ ਨਹੀਂ ਸੀ, ਇਹ ਤਾਂ ਹੁਣ ਉਹ ਜਾਣਦੇ ਆ, ਪੰਚਾਇਤ ਜਾਣਦੀ ਹੈ ਵੀ ਕਿਉਂ ਨਹੀਂ ਬਣੀ ਇਹ।
ਹੂੰ।
ਅਤੇ ਹਾਂ, ਉਹਨਾਂ ਦੇ ਕੰਮ ਤੋਂ ਸੈਟਿਸਫਾਈ ਹੈ, ਇਹ ਜ਼ਰੂਰੀ ਹੈਗਾ।
ਸੈਟਿਸਫਾਈ ਹੋ ਤੁਸੀਂ ਉਹਨਾਂ ਦੇ ਕੰਮ ਤੋਂ?
ਤੇ ਜੋ ਵੀ ਕਰ ਰਹੀ ਹੈ ਗੌਰਮੈਂਟ ਠੀਕ ਹੈ, ਗੌਰਮੈਂਟ ਜਿਹੜੀ ਕਰ ਰਹੀ ਹੈ ਇੱਕ ਮੁਲਾਜ਼ਮਾਂ ਨੂੰ ਨਹੀਂ ਡੱਕਾ ਦੇ ਰਹੀ ਤੇ ਮੁਲਾਜ਼ਮਾਂ ਤਾਂ ਗੱਲ ਹੀ ਨਹੀਂ ਸੁਣ ਰਹੀ, ਮੁਲਾਜ਼ਮਾਂ ਦੇ ਵਿਰੋਧ 'ਚ ਆ ਗਈ ਹੈ ਸਾਰੀ ਮਤਲਬ ਸਰਕਾਰ ਆ ਜਿਹੜੀ।
ਜੀ। ਹੂੰ। ਹੂੰ।
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਹਰ ਇੱਕ ਵਰਗ ਦੀ ਸੁਣਨੀ ਚਾਹੀਦੀ ਹੈ ਗੌਰਮੈਂਟ ਨੂੰ।
ਹੂੰ। ਜੀ।
ਇਹ ਨਹੀਂ ਹੈ ਵੀ ਇੱਕ ਧਿਰ ਦੀ ਗੱਲ ਸੁਣੀ ਜਾਵੇ ਜਾਂ ਕਿਸੇ ਦੀ ਸੁਣੀ ਜਾਵੇ।
ਹੂੰ। ਜੀ।
ਇੰਨਾ ਹੀ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਅੱਗੇ ਗੱਲਬਾਤ ਕਰਾਂਗੇ। ਬਾਪੂ ਜੀ, ਕਿਵੇਂ ਬੈਠੇ ਹੋਗੇ?
ਉਹ ਬੈਠੇ ਵਿਹਲੇ ਭਾਈ।
ਅੱਛਾ, ਸਲਾਹਾਂ ਨਹੀਂ ਬਣਦੀਆਂ ਹੁਣ ਸਰਪੰਚੀ ਆ ਗਈ?
ਹਾਂ, ਸਲਾਹਾਂ ਬਣੀ ਜਾਂਦੀਆਂ ਜੇ ਸਰਬਸੰਮਤੀ ਹੋ ਜਾ, ਅੰਤ ਹੀ ਨਹੀਂ, ਸਾਰੇ ਪਿੰਡ ਦਾ ਵਿਕਾਸ ਹੁੰਦਾ ਹੈ।
ਅੱਛਾ।
ਤੇ ਜੇ ਭਾਈ ਅੱਡੋ ਅੱਡੀ ਖਿੱਚਾ ਤਾਣੀ ਜਿਹੀ ਹੋਊਗੀ, ਫਿਰ ਕੀ ਆਖਣਾ।
ਠੀਕ ਹੈ।
ਪਰ ਸਾਰਾ ਨਗਰ ਵੀ ਅਜੇ ਜ਼ੋਰ ਲਾਈ ਜਾਂਦਾ ਵੀ ਸਰਬਸੰਮਤੀ ਜੋ ਬਹੁਤ ਚੰਗਾ ਹੈ, ਮੈਂਬਰ ਸਾਰੇ ਸਰਬਸੰਮਤੀ ਨਾਲ ਚੁਣੇ ਜਾਣ, ਸਾਰਾ ਵਿਕਾਸ ਹੋਵੇ ਪਿੰਡ ਦਾ, ਉਹ ਚੰਗਾ ਹੈ।
ਹੂੰ। ਠੀਕ ਹੈ, ਠੀਕ ਹੈ।
ਹਾਂ, ਮੈਂ ਤਾਂ ਬਾਕੀ ਇਹੀ ਗੱਲ ਆਖੂੰਗਾ। ਬਾਕੀ ਆ ਸਾਡਾ ਧਰਮਸ਼ਾਲਾ ਹੈ, ਮੈਂ ਵੀ ਹਰੀਜਨਾਂ ਦਾ ਮੁੰਡਾ, ਇਹ ਧਰਮਸ਼ਾਲਾ ਜੇ ਵਧੀਆ ਬਣ ਜਾਏ ਅੰਤ ਹੀ ਨਹੀਂ ਹੈ।
ਹੂੰ।
ਜੇ ਸਾਡਾ ਚੰਗਾ ਸਰਪੰਚ ਬਣ ਗਿਆ, ਇਹਦੀ ਪਹਿਲਾਂ ਮੁਰੰਮਤ ਕਰਾ ਦੇ, ਕੋਈ ਥੱਲੇ ਆ ਕੇ ਮਰੂ ਉਹਦੇ ਨਹੀਂ।
ਹਾਂ, ਨਹੀਂ ਬਿਲਕੁਲ, ਇਹ ਵੀ ਦਿਖਾਵਾਂਗੇ ਕਿਉਂਕਿ ਦੇਖੋ ਬਹੁਤ ਪੁਰਾਣੀ ਲੱਗਦੀ ਹੈ, ਮੈਂ ਅੱਗੇ ਦਿਖਾਉਂਗੀ ਇਹ ਵੀ।
ਉਹ ਦੇਖੋ। ਹਾਂ ਹਾਂ,
ਇਹ ਅੱਛਾ, ਤੇ ਤੁਸੀਂ ਸਰਪੰਚ ਦੇ ਕੰਮ ਦੇ ਨਾਲ ਸਹਿਮਤ ਹੋਗੇ? ਵਧੀਆ ਕੰਮ?
ਜਮਾਂ ਜੱਜ ਕੇ ਸਹਿਮਤ ਹੋਵਾਂਗੇ। ਸਾਡੇ ਕੋਈ ਚੰਗਾ ਵਧੀਆ ਸਰਪੰਚ ਚੁਣਿਆ ਗਿਆ, ਸਰਬਸੰਮਤੀ ਨਾਲ ਚੁਣਿਆ ਗਿਆ, ਅਸੀਂ ਤਾਂ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ ਭਾਈ।
ਤੇ ਜਿਹੜੇ ਹੋਣ ਵਾਲੇ ਸੀਗੇ?
ਹੁਣ ਵੀ ਚੰਗੇ ਹੀ ਹੈ, ਉਹ ਵੀ ਕੋਈ ਮਾੜਾ ਨਹੀਂ।
ਵਧੀਆ ਕੀਤਾ ਉਹਨਾਂ ਨੇ ਕੰਮ?
ਪਹਿਲਾਂ ਤੋਂ ਲੈ ਕੇ ਅੰਤ ਤੱਕ ਸਾਰੇ ਹੀ ਚੰਗੇ ਹੈ, ਅਸੀਂ ਤਾਂ ਕਿਸੇ ਨੂੰ ਨਹੀਂ ਮਾੜਾ ਕਹਿੰਦੇ ਭਾਈ।
ਅੱਛਾ। ਠੀਕ ਹੈ।
ਹਾਂ, ਮੈਂਬਰ ਸਰਪੰਚ ਸਾਰੇ ਹੀ ਚੰਗੇ।
ਠੀਕ ਹੈ ਜੀ, ਠੀਕ ਹੈ। ਸੋ ਬਾਪੂ ਜੀ ਬੈਠੇ ਨੇਗੇ। ਠੀਕ ਹੋ ਜੀ ਤੁਸੀਂ?
ਠੀਕ ਹੈ ਬਾਈ, ਵਧੀਆ।
ਕਿਵੇਂ ਦੇਖ ਰਹੇ ਹੋ ਪਿੰਡ ਦੇ ਵਿਕਾਸ ਨੂੰ? ਸਰਪੰਚ ਦਾ ਕੰਮ ਵਧੀਆ ਲੱਗਿਆ ਜਾਂ ਕੀ ਸੋਚਦੇ ਹੋ ਵੀ ਅੱਗੇ ਕੀ ਹੋਣਾ ਚਾਹੀਦਾ ਪਿੰਡ 'ਚ?
ਪਿੰਡ 'ਚ ਤਾਂ ਜੀ ਜਿਹੜਾ ਕੁਛ ਕਰੀ ਜਾਂਦਾ ਠੀਕ ਹੈ, ਪਰ ਸਾਡੇ 15 12 15 ਘਰ ਆਇਆ ਉਧਰ, ਉੱਥੇ ਸੜਕ ਬਣਾਉਂਦੇ ਸੀ, ਅੱਧ ਵਿਚਾਲੇ ਇੱਟਾਂ ਚੱਕ ਲਏ, ਚਿੱਠੇ ਜਿਹੜੇ ਪਏ ਸੀ ਕਿਸੇ ਨੇ ਬਣਾਈ ਨਹੀਂ।
ਹੂੰ। ਹੂੰ।
ਉਹ ਦੇਖ ਲਓ ਉੱਥੇ ਜਾ ਕੇ ਖੱਡੇ ਪੱਟੇ ਪਏ ਆ ਤੇ ਸਾਡੇ ਵਾਟਰ ਬਾਕਸ ਦੀ ਨਾਲੀ ਪਾਈ ਹੈ ਇਹਨਾਂ ਨੇ ਪਾਈਪ, ਤੇ ਇੱਕ ਤੁਪਕਾ ਨਹੀਂ ਪਾਣੀ ਦਾ ਗਿਆ ਕਿਤੇ ਉੱਥੇ,
ਹੂੰ। ਜੀ। ਹੂੰ।
ਕਿਤੇ ਪਾਣੀ ਨਹੀਂ ਗਿਆ ਭੋਰਾ ਵੀ। ਤੇ ਬਿੱਲ ਸਾਨੂੰ ਆ ਗਏ ਸੀਗੇ ਦੇਣ ਵਾਟਰ ਬਾਕਸ ਵਾਲੇ, ਅੱਗੇ ਬਿੱਲ ਭਰੋ।
ਅੱਛਾ।
ਬਿੱਲ ਅਸੀਂ ਕਾਹਦੇ ਭਰੀਏ ਜੇ ਸਾਨੂੰ ਪਾਣੀ ਦਾ ਸਾਡੇ ਕਿਤੇ ਟੂਟੀ ਚੋਂ ਤੁਪਕਾ ਵੀ ਨਹੀਂ ਆਇਆ।
ਹੂੰ।
ਇਹੋ ਜਿਹੇ ਕੰਮ ਜੇ ਹੋਈ ਜਾਂਦੇ ਆ ਜੀ, ਹੁਣ ਕੀ ਦੱਸੀਏ।
ਠੀਕ ਹੈ, ਤੇ ਫਿਰ ਤੁਸੀਂ ਕੋਈ ਉਹਨਾਂ ਨਾਲ ਗੱਲ ਕੀਤੀ ਵੀ ਬਿੱਲ ਪਾਉਣ ਦਾ ਤਾਂ ਐਵੇਂ ਮਤਲਬ ਹੀ ਨਹੀਂ ਬਣਦਾ ਵੀ ਜੇ ਤੁਸੀਂ ਪਾਣੀ ਤਾਂ ਆ ਨਹੀਂ ਰਿਹਾ ਤੇ ਫਿਰ ਇਹ ਕੀ ਮਤਲਬ?
ਫਿਰ ਮੁੜ ਗਏ ਜੀ ਉਹ, ਜਦੋਂ ਕਿਹਾ ਸੀ ਉਹਨਾਂ ਨੂੰ, ਅਸੀਂ ਕਿਹਾ ਟੂਟੀ ਛੱਡ ਕੇ ਦੇਖੋ ਪਹਿਲਾਂ ਪਾਣੀ ਆਉਂਦਾ ਇਹ 'ਚ, ਫੇਰ ਹੀ ਬਿੱਲ ਦੇਊ ਅਗਲਾ ਜੇ ਪਾਣੀ ਆਊਗਾ।
ਅੱਛਾ। ਹੂੰ। ਹਾਂ, ਵੀ ਇਹ ਟੂਟੀਆਂ ਲਾਉਣ ਦਾ ਹੀ ਬਿੱਲ ਲਈ ਜਾਂਦੇ ਨੇ ਤੁਹਾਡੇ ਤੋਂ ਤਾਂ।
ਪਾਣੀ ਦਾ ਤਾਂ ਕਿਤੇ ਇੱਥੇ ਤੁਪਕਾ ਵੀ ਨਹੀਂ ਡਿੱਗਿਆ ਟੂਟੀ 'ਚੋਂ। ਐਵੇਂ ਬਸ ਬਸ ਲੈ ਕਰੀ ਜਾਂਦੇ ਆ ਜੀ। ਤੇ ਬਾਕੀ ਵਾਟਰ ਬਾਕਸ ਤੇ ਆ ਬੰਬੀ ਲਾ ਰੱਖੀ ਆ, ਬੰਬੀਆਂ ਤਾਂ ਘਰ ਘਰ ਲੱਗੀਆਂ, ਬੰਬੀ ਦਾ ਪਾਣੀ ਅਸੀਂ ਕੀ ਸਿਰ 'ਚ ਮਾਰਨਾ, ਸਾਨੂੰ ਕੱਸੀ ਦਾ ਪਾਣੀ ਦੇਣ।
ਹੂੰ। ਹਾਂ।
ਹਾਂ, ਕਿਉਂਕਿ ਕੱਸੀਆਂ ਨਾਲੇ ਤਾਂ ਖੋਲੇ ਹੈਗੇ ਵੀ ਕਹਿੰਦੇ ਵੀ ਹੁਣ ਪਾਣੀ ਆ ਰਿਹਾ ਹੈਗਾ।
ਸਭ ਕੁਛ ਹੈ ਜੀ। ਤੇ ਜਿਹੜੇ ਮੁਲਾਜ਼ਮ ਹੈ ਇੱਥੇ ਵਾਟਰ ਬਾਕਸ ਤੇ, ਕੋਈ ਉੱਥੇ ਸ਼ਰਾਬਾਂ ਪੀ ਕੇ ਮੌਜ ਨਾਲ ਡੱਕ ਕੇ ਪੈ ਜਾਂਦੇ ਆ, ਨਾ ਕੋਈ ਕੰਮ ਕਰਦਾ ਨਾ ਕਾਰ ਕਰਦਾ, ਤੇ ਪਾਣੀ ਕੱਸੀ ਦਾ ਸਾਡੇ ਕਿਤੇ ਉੱਥੇ ਪਹੁੰਚਦਾ ਹੀ ਨਹੀਂ।
ਹੂੰ ਹੂੰ। ਤੇ ਫਿਰ ਜਿਹੜੇ ਖੇਤੀ ਕਰਦੇ ਹੈਗੇ ਉਹਨਾਂ ਦਾ ਕਿਵੇਂ ਆ ਕਿ ਬਿਜਲੀ ਰਹਿੰਦੀ ਹੈਗੀ ਇੱਥੇ ਜੇ ਕਹੀਏ ਕਿ ਸਰਕਾਰ ਨੇ ਕਿਹਾ?
ਹਾਂ ਜੀ, ਬਿਜਲੀ ਬਹੁਤ ਆਉਂਦੀ ਹੈ ਜੀ ਬਿਜਲੀ।
ਅੱਛਾ, ਤੇ ਐਤਕੀ ਕੋਈ ਸਮੱਸਿਆ ਕੋਈ ਆਈ ਹੋਵੇ, ਝੋਨਾ ਲਾਉਂਦੇ ਹੋਵੇ ਜਾਂ ਉੱਦਾਂ?
ਨਹੀਂ ਨਹੀਂ, ਲਾਈਟ ਲੂਟ ਤਾਂ ਬਹੁਤ ਆਈ ਹੈ, ਲਾਈਟ ਤਾਂ ਠੀਕ ਹੈ ਜੀ।
ਤੇ ਪਾਣੀ ਦੀ ਕੋਈ ਸਮੱਸਿਆ ਹੋਵੇ?
ਪਾਣੀ ਦੀ ਤਾਂ ਪੂਰੀ ਸਮੱਸਿਆ ਹੀ ਹੈ ਜੀ।
ਹੂੰ
ਸਾਡਾ ਕੱਸੀ ਦੇਖ ਲਓ ਤੁਸੀਂ ਜਾ ਕੇ, ਇਹ ਲੋਕਾਂ ਦੇ ਖਾਲ ਆ ਐਡੇ ਐਡੇ, ਜਿਹੜਾ ਸਾਨੂੰ ਤਿੰਨ ਚਾਰ ਪਿੰਡਾਂ ਨੂੰ ਪਾਣੀ ਦਿੱਤਾ ਹੈਗਾ,
ਹੂੰ ਹੂੰ।
ਤਿੰਨ ਚਾਰ ਪਿੰਡਾਂ ਨੂੰ ਦਿੱਤਾ ਹੈ। ਇਹਦੇ ਬਾਰੇ ਕੋਈ ਸੋਚਦਾ ਹੀ ਨਹੀਂ, ਕੀ ਕਰ ਸਕਦੇ ਆਂ ਵੀ, ਬਸ ਇਹੋ ਜਿਹਾ ਕੰਮ ਹੋਈ ਜਾਂਦਾ।
ਸਰਪੰਚ ਦੇ ਕੰਮ ਤੋਂ ਕਿੰਨਾ ਕੁ ਖੁਸ਼ ਹੋ ਜਿਨ੍ਹਾਂ ਨੇ ਪਹਿਲਾਂ ਕੰਮ ਕੀਤਾ? ਠੀਕ ਆ ਕਿ ਨਹੀਂ?
ਬਸ ਠੀਕ ਹੈ ਜੀ, ਇਹੋ ਜਿਹਾ ਹੋਈ ਜਾਂਦਾ ਵਧੀਆ ਹੈ।
ਮਤਲਬ ਠੀਕ ਆ, ਗੁੱਡ ਆ।
ਗੁੱਡ ਗੱਡ ਤਾਂ ਇਹ ਜਿਹੇ ਹੁੰਦੇ ਹੈ ਜੀ, ਗੁੱਡ ਗੱਡ ਤਾਂ ਨਹੀਂ ਹੈ, ਐਵੇਂ ਆਪਾਂ ਝੂਠ ਨਹੀਂ ਆਪਾਂ ਤੋਂ ਵੱਜਦਾ।
ਮੈਂ ਤੁਹਾਡੇ ਤੋਂ ਪੁੱਛ ਮੈਂ ਹਾਂ।
ਸਾਡੇ ਆਏ ਆ ਸਰਪੰਚ ਪੜ੍ਹਿਆ ਲਿਖਿਆ ਮੁੰਡਾ ਖੁੰਡਾ ਹੋਵੇ, ਕੋਈ ਵਧੀਆ ਕੰਮ ਕਰੇ, ਵਿਕਾਸ ਕਰੇ ਪਿੰਡ ਦਾ।
ਠੀਕ ਹੈ।
ਅਨਪੜ੍ਹ ਸਰਪੰਚ ਸੀ, ਅਨਪੜ੍ਹ ਸਰਪੰਚਾਂ ਨੂੰ ਤੁਹਾਨੂੰ ਪਤਾ ਹੀ ਆ, ਅਨਪੜ੍ਹ ਬੰਦੇ ਕਿਹੋ ਜਿਹੇ ਕੰਮ ਕਰਦੇ ਹੁੰਦੇ ਆ।
ਹੁਣ ਤਾਂ ਵੈਸੇ ਵੀ ਬੀਏ ਵਾਲਾ ਹੀ ਲੱਗੂਗਾ।
ਹੈ ਜੀ।
ਹੁਣ ਤਾਂ ਵੈਸੇ ਹੀ ਮੈਂ ਕਿਹਾ ਬੀਏ ਵਾਲਾ ਲੱਗੂਗਾ ਸਰਪੰਚ।
ਨਾ, ਬਹੁਤ ਵਧੀਆ ਜੀ, ਸਾਡੇ ਮੁੰਡੇ ਹੈਗੇ ਆ, ਬੀਏ ਬੀਏ ਕੀਤੀ ਹੈ, ਵਧੀਆ ਮੁੰਡੇ ਨੇ।
ਹੂੰ
ਜੇ ਉਹੋ ਜਿਹੇ ਮੁੰਡੇ ਖੜੇ ਹੋ ਜਾਣਾ, ਉਹ ਖੜਾ ਉਹੋ ਜਿਹੇ ਮੁੰਡਿਆਂ ਨੂੰ ਕੋਈ ਕਰਨ ਬਣਾਉਣ ਤਾਂ ਵਧੀਆ ਪਿੰਡ ਦਾ ਵਿਕਾਸ ਹੋਊਗਾ।
ਹੂੰ। ਹਾਂ,
ਠੀਕ ਹੈ।
ਸਹੀ ਗੱਲ ਹੈ। ਠੀਕ ਹੈ ਜੀ, ਠੀਕ ਹੈ।
ਹਾਂ ਜੀ।
ਸਤਿ ਸ਼੍ਰੀ ਅਕਾਲ ਬਜ਼ੁਰਗੋ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬੀਬੀ, ਸਤਿ ਸ਼੍ਰੀ ਅਕਾਲ। ਹਾਂ ਵਧੀਆ ਬੀਬੀ, ਵਧੀਆ, ਜਮਾਈ ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ।
ਚੜ੍ਹਦੀ ਕਲਾ। ਅੱਛਾ, ਇੱਥੇ ਬਹਿਨੇ ਹੋਗੇ, ਜੀ ਜਾ ਲੱਗ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ।
ਐ ਨਾ ਬੁੜੇ ਹੋ ਗਏ, ਵਿਹਲੇ ਆ ਹੁਣ, ਇੱਥੇ ਬਹਿ ਕੇ ਗੱਲਾਂ ਬਾਤਾਂ ਕਰ ਲੈਂਦੇ ਆ, ਤਾਸ਼ ਖੇਡ ਲੈਂਦੇ ਆ, ਗੱਪ ਮਾਰ ਲੈਂਦੇ ਆ,
ਅੱਛਾ ਅੱਛਾ ਅੱਛਾ, ਝੂਠ ਗੱਪ ਵੀ ਮਾਰਦੇ ਹੋ ਤੁਸੀਂ?
ਹੋਰ ਕਿਆ।
ਅੱਛਾ, ਤੇ ਤੁਹਾਡੇ ਯਾਰ ਦੋਸਤ ਕਿੱਧਰ ਗਏ? ਸਾਰੇ ਹੁੰਦੇ ਗੱਲਾਂ ਬਾਤਾਂ ਮਾਰਦੇ।
ਆਹ ਸਾਰੇ ਬੈਠੇ ਆ ਜੀ, ਬੱਚੇ ਨੌਜਵਾਨ ਹੈ, ਬੱਚੇ ਬਜ਼ੁਰਗ ਹੈ, ਬੱਚੇ ਬੱਚੇ ਹੈ, ਨਾਲੇ ਦੇ ਪੋਤੇ ਪੋਤੇ ਨੂੰ ਖੜਾ ਲੈਂਦੇ ਇੱਥੇ, ਨਾਲੇ ਗੱਪ ਮਾਰ ਲੈਂਦੇ ਆ।
ਅੱਛਾ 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 ਅੱਛਾ। ਬਾਪੂ ਜੀ, ਇੰਨੀ ਉਮਰ ਹੋ ਗਈ ਹਨਾ, ਦੇਖ ਲਓ ਪੋਤਿਆਂ ਵਾਲੇ ਵੀ ਹੋ ਗਏ, ਤੇ ਹੁਣ ਤੱਕ ਦੇਖੋ ਵੀ ਕਿਵੇਂ ਦੇਖਦੇ ਹੋ ਪਿੰਡ ਨੂੰ ਵੀ ਦੇਖਦੇ ਹੋ ਜਾਂ ਕੀ ਕਿੰਨਾ ਸਮਾਂ ਬਦਲ ਗਿਆ ਹਨਾ?
ਸਾਡਾ ਪਿੰਡ ਜੀ ਬਹੁਤ ਵਧੀਆ ਪਿੰਡ ਹੈ, ਸਾਡਾ ਪਿੰਡ ਨਾ ਬਹੁਤ ਵਧੀਆ ਪਿੰਡ ਹੈ।
ਹੂੰ। ਠੀਕ ਆ।
ਇੱਥੇ ਦੇ ਲੋਕ ਬਹੁਤ ਵਧੀਆ ਲੋਕ ਹੈ, ਕੋਈ ਲੜਾਈ ਪੜ੍ਹਾਈ ਤੋਂ ਦੂਰ ਨਾ, ਬਹੁਤ ਘੱਟ ਜੀ, ਬਹੁਤ ਘੱਟ।
ਹੂੰ। ਅੱਛਾ, ਲੜਦੇ ਨਹੀਂ ਬਿਲਕੁਲ, ਸਿਆਣੇ ਨੇ। ਤੁਸੀਂ ਕਿੰਨਾ ਕੁ ਲੜੇ ਹੋ ਆਪਣੇ ਵੇਲੇ 'ਚ, ਇਹ ਦੱਸੋ?
ਜ਼ਿੰਦਗੀ 'ਚ ਲੜੀ ਨਹੀਂ ਨਾ।
ਅੱਛਾ, ਕਦੇ ਵੀ ਨਹੀਂ ਲੜੇ? ਤੇ ਗੁੱਸਾ ਤੁਹਾਨੂੰ ਆਉਂਦਾ?
ਆਉਂਦਾ
ਅੱਛਾ, ਕਾਹ ਤੋਂ ਆਉਂਦਾ ਗੁੱਸਾ, ਕਿਹੜੀ ਗੱਲ ਤੋਂ ਜ਼ਿਆਦਾ ਗੁੱਸਾ ਆਉਂਦਾ?
ਪਰਿਵਾਰ 'ਚ ਆਉਂਦਾ, ਬੁੜੀਆਂ ਨੇ ਕਿਤੇ ਟਾਈਮ ਨਾਲ ਰੋਟੀ ਨਹੀਂ ਬਣਾਈ ਜਾਂ ਫੜਾਈ ਨਹੀਂ, ਹੋਰ ਕਾਹਦਾ ਗੁੱਸਾ ਆਉਂਦਾ?
ਅੱਛਾ।
ਹੋਰ ਆਪਾਂ ਹੀ ਕਰਨਾ।
ਹਾਂ
ਨੌਕਰੀ ਕਰਦੇ ਸੀ, ਰਿਟਾਇਰ ਹੋ ਗਏ, ਵਧੀਆ ਪੈਨਸ਼ਨ ਮਿਲਦੀ ਹੈ, ਮੌਜ ਨਾਲ ਖਾਂਦੇ ਪੀਂਦੇ ਆ, ਆਥੇ 2 ਪੈੱ/ਗ ਦਾਰੂ ਪੀ ਲੈਂਦੇ ਆ ਤੇ ਸੌਂ ਜਾਂਦੇ ਆ।
ਹਾਂ। ਅੱਛਾ, ਠੀਕ। ਅੱਛਾ, ਨਹੀਂ ਇਹ ਮਤਲਬ ਪੀਣੀ ਪੈਂਦੀ ਹੈ ਤਾਂ ਨੀਂਦ ਆਉਂਦੀ ਹੈ, ਬਿਨਾਂ ਪੀਤੇ ਨਹੀਂ?
ਨਾ ਵੈਸੀ ਵੈਸੀ ਕਦੇ ਦਿਲ ਕੀਤਾ ਪੀ ਲਈ, ਨਹੀਂ ਨਾ ਸੀ,
ਅੱਛਾ ਅੱਛਾ, ਨਹੀਂ ਇਕੱਲੇ ਪੀਂਦੇ ਹੋ ਕਿ ਨਾਲ ਦੋਸਤ ਹੁੰਦੇ ਆ ਤੁਹਾਡੇ?
ਜਿਹੋ ਸਮਾਂ ਹੋਵੇ।
ਅੱਛਾ,
ਸਮੇਂ ਮੁਤਾਬਕ ਹੈ।
ਅੱਛਾ, ਤੇ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਪੀਂਦੇ ਹੋਗੇ ਤੇ ਪੀ ਕੇ ਕਈ ਤਾਂ ਜਾਂਦੇ ਆ ਸੌਂ ਤੇ ਕਈ ਪਾਉਂਦੇ ਆ ਖੌਰੂ, ਹੁਣ ਤੁਸੀਂ ਕਿਹੜੇ ਉਹਨਾਂ ਚੋਂ, ਇਹ ਦੱਸੋ।
ਦੇਖੋ ਜੀ, ਅਸੀਂ ਇਹੋ ਜਿਹੇ ਪੀਂਦੇ ਹਾਂ, ਕੋਲੇ ਬੈੱਡ ਹੈ, ਕੋਲੇ ਦਾਰੂ ਪਈ ਹੁੰਦੀ ਹੈ, ਉੱਥੇ ਹੀ ਪੀ ਕੇ, ਉੱਥੇ ਹੀ ਰੋਟੀ ਖਾ ਕੇ ਉੱਥੇ ਹੀ ਪੈ ਜਾਂਦੇ ਹਾਂ, ਬਾਹਰ ਨਹੀਂ ਨਿਕਲਦੇ ਨਾ।
ਹੂੰ ਹੂੰ ਹੂੰ। ਅੱਛਾ, ਵੀ ਪੀ ਕੇ ਖਲਾਰਾ ਨਹੀਂ ਪਾਉਣਾ।
ਹਾਂ, ਸਾਡਾ ਵਧੀਆ ਪਿੰਡ ਹੈ, ਵਧੀਆ ਪਿੰਡ ਦੇ ਲੋਕ ਹੈ, ਸਮਝਦਾਰ ਲੋਕ ਹੈ।
ਅੱਛਾ, ਠੀਕ ਹੈ। ਹੂੰ। ਅੱਛਾ, ਮੈਨੂੰ ਇਹ ਦੱਸੋ ਵੀ ਤੁਹਾਡੇ ਪਿੰਡ ਦਾ ਨਾਮ Gulabgarh ਹੈ, ਇਹ ਨਾਮ ਪਿੱਛੇ ਕਾਰਨ ਕੀ ਹੈ?
ਹਾਂਜੀ।
ਕੁਝ ਪਤਾ ਹੈ ਪਿੱਛੇ ਦਾ ਇਤਿਹਾਸ ਇਹਦਾ?
Gulabgarh, ਜਿਹੜਾ Gulabgarh ਹੈ ਨਾ, ਇਹ ਪਹਿਲਾਂ ਜਿਹੜੇ ਬਜ਼ੁਰਗਾਂ ਨੇ ਪਿੰਡ ਬੰਨਿਆ, ਹੋ ਸਕਦਾ ਉਹਨਾਂ ਨਾਂ ਗੁਲਾਬ ਸਿੰਘ ਹੋਵੇ, ਉਹ ਨਾਂ ਤਾਂ Gulabgarh ਬਣ ਗਿਆ।
ਹਾਂ। ਅੱਛਾ ਜੀ। ਹੂੰ। ਠੀਕ, ਮਤਲਬ ਕਿਆਸ ਹੀ ਲਾ ਸਕਦੇ ਹਾਂਗੇ ਆਪਾਂ, ਪੱਕਾ ਨਹੀਂ ਕਹਿ ਸਕਦੇ ਕੁਝ।
ਹਾਂ, ਪੱਕਾ ਨਹੀਂ ਕਹਿ ਸਕਦੇ।
ਅੱਛਾ, ਫੇਰ ਠੀਕ ਹੈ। ਸੋ ਕੱਟ ਲਾ ਦਿਓ ਇੱਧਰ ਦੀ ਫਿਰ ਆਪਾਂ। ਸੋ ਬਾਪੂ ਜੀ ਬੈਠੇ ਨੇਗੇ, ਠੀਕ ਠਾਕ ਹੋ ਜੀ?
ਹਾਂ, ਠੀਕ ਠਾਕ ਹੈ ਜੀ।
ਹੋਰ ਕਿੱਦਾਂ, ਕਿਵੇਂ ਚੱਲਦੀ ਜ਼ਿੰਦਗੀ?
ਵਧੀਆ, ਜਿਵੇਂ ਦੱਸੀ ਜਾਂਦੇ ਹੀ ਚੱਲਦੀ ਹੈ ਜੀ।
ਅੱਛਾ, ਸੇਮ ਹੀ ਆ ਉਹਨਾਂ ਵਾਂਗੂ, ਦੇਖ ਲਓ, ਉਹਨਾਂ ਨੇ ਤਾਂ ਗੱਲ ਹੋਰ ਵੀ ਕੀਤੀ ਸੀ।
ਹਾਂ, ਨਹੀਂ, ਹੋਰ ਨਹੀਂ ਕਰਨ ਵਾਲੇ ਆਪਾਂ।
ਅੱਛਾ, ਤੁਸੀਂ ਤਾਂ ਨਹੀਂ ਲੜਦੇ? ਅੱਛਾ, ਤੇ ਮੈਨੂੰ ਇਹ ਦੱਸੋ ਤੁਹਾਡੇ ਪਿੰਡ ਦਾ ਵਿਕਾਸ ਕਿੰਨਾ ਕੁ ਹੋਇਆ ਹੈਗਾ ਹੁਣ ਤੱਕ, ਜਿਹੜੇ ਪਿੱਛੇ ਸਰਪੰਚ ਸੀਗੇ?
ਦੱਸੀ ਜਾਂਦੇ ਸਾਰੇ ਜੀ।
ਹੂੰ।
ਆਪਾਂ ਤਾਂ ਇੱਥੋਂ ਉੱਠ ਕੇ ਘਰੇ ਤੇ ਘਰੋਂ ਉੱਠ ਕੇ ਇੱਥੇ ਬਸ, ਕਿਸੇ ਪਾਸੇ ਨਹੀਂ ਜਾਂਦੇ।
ਬਸ।
ਹਾਂ, ਵਧੀਆ ਹੋ ਜਾਂਦਾ।
ਅੱਛਾ, ਐ ਵਧੀਆ ਟਾਈਮ ਪਾਸ ਹੋ ਜਾਂਦਾ। ਅੱਛਾ, ਫਿਰ ਕਰਦੇ ਕੀ ਹੋ ਕਰੋ ਇੱਥੇ ਆ ਕੇ, ਫਿਰ ਚੱਲਦਾ ਕੀ ਰਹਿੰਦਾ ਸਾਰਾ ਦਿਨ?
ਚੱਲਦਾ ਦੱਸੀ ਜਾਂ ਤਾਂ ਖੇਡੇ ਦਾ ਅਸੀਂ ਵੇਖੀ ਜਾਂਦੇ, ਖੇਡਦੇ ਤਾਂ ਨਹੀਂ, ਅਸੀਂ ਵੇਖੀ ਜਾਂਦੇ ਹਾਂ।
ਅੱਛਾ, ਠੀਕ ਹੈ। ਤੇ ਖਬਰਾਂ ਖੁਬਰਾਂ ਸੁਣਦੇ ਹੁੰਦੇ ਹੋ?
ਨਾ ਜੀ, ਕੁਛ ਨਹੀਂ ਸੁਣਦੇ।
ਸੁਣਦੇ ਨਹੀਂਗੇ? ਤੇ ਫਿਰ ਹੋਰ ਕੀ ਸੁਣਦੇ ਹੋਗੇ? ਕੋਈ ਗਾਣੇ, ਕੋਈ ਫਿਲਮਾਂ, ਕੁਛ ਕੁਝ ਯਾਦ ਹੋਵੇ, ਕੁਛ ਦੇਖਿਆ ਹੋਵੇ ਪੁਰਾਣੀਆਂ ਫਿਲਮਾਂ ਕਦੇ?
ਨਾ ਨਾ, ਕੱਲੀ ਤਾਂ ਅਸੀਂ ਵੇਖਦੇ ਹਾਂ, ਅਸੀਂ ਕੁਛ ਨਹੀਂ ਵੇਖਦੇ, ਨਾ ਫਿਲਮ ਵੇਖੀਏ ਨਾ ਗਾਣੇ ਸੁਣੀਏ, ਇਕੱਲੇ ਤਾਂ ਅਸੀਂ ਵੇਖਦੇ ਹਾਂ।
ਹੈਂ। ਅੱਛਾ, ਤੇ ਫਿਰ ਸਰਪੰਚ ਕਿਵੇਂ ਬਣਾਉਣਾ ਐਤਕੀ, ਇਹ ਤਾਂ ਦੱਸੋ।
ਸਰਪੰਚ ਰਾਇ ਕਰੀ ਜਾਂਦੇ ਆ ਮੁੰਡੇ ਜਿਹੜੇ ਬਣਾਉਣਗੇ, ਵੋਟ ਪਾਉਣੀ ਹੈ ਤੇ ਵੋਟ ਪਾ ਦਿਆਂਗੇ ਮਗਰ।
ਅੱਛਾ, ਤੇ ਕਹਿੰਦੇ ਸਰਬਸੰਮਤੀ ਨਾਲ ਬਣਾਉਣਾ ਨਾਲੇ।
ਉਹ ਬਣ ਜੇ ਅੰਤ ਹੀ ਨਹੀਂ।
ਅੱਛਾ, ਤੇ ਸਰਕਾਰ ਕਹਿੰਦੀ ਪੈਸੇ ਦੇਣਗੇ ਉਹ ਤਾਂ, ਜੇ ਸਰਬਸੰਮਤੀ ਨਾਲ ਬਣੂਗਾ ਤਾਂ ਸਰਕਾਰ ਪੈਸੇ ਦੇਗੀ।
ਚਲੋ ਇਹ ਜੀ ਕੋਈ ਢਾਈ ਧੂਈ ਬਣਾ ਲਾਂਗੇ।
ਹਾਂ।
ਹੈਂ, ਹਾਂ।
ਤੁਸੀਂ ਡਾਇਰੀ ਕੱਢ ਲਈ ਸੀਗੀ, ਕਿਹਦੇ ਨੰਬਰ ਕੱਢ ਰਹੇ ਸੀ? ਇਹ ਹਿਸਾਬ ਕਿਤਾਬ ਲਾਉਣ ਲੱਗੇ?
ਨਹੀਂ ਮੈਡਮ, ਖਾਲੀ ਹੈ, ਖਾਲੀ ਹੈ, ਖਾਲੀ ਹੈ।
ਖਾਲੀ ਹੈ? ਲੈ, ਮੈਂ ਕਿਹਾ ਕਿਤੇ ਕੋਈ ਹਿਸਾਬ ਕਿਤਾਬ ਦੱਸਦੇ ਹੋਵੋਗੇ ਮੈਨੂੰ।
ਨਹੀਂ ਨਹੀਂ, ਇਹ ਤਾਂ ਖਾਲੀ ਹੈ। ਇਹ ਤੇ ਹੁਣ ਮੈਡਮ ਗਾਹਾਂ ਨੂੰ ਹਿਸਾਬ ਨਾਲ ਲਿਖਾਂਗੇ।
ਅੱਛਾ।
ਮਤਲਬ ਸਭ ਤੋਂ ਵੱਡੀ ਪ੍ਰੋਬਲਮ ਤਾਂ ਇਹ ਹੈ ਵੀ ਪਿੰਡ 'ਚ ਸਰਬਸੰਮਤੀ ਨਾਲ ਸਰਪੰਚ ਬਣੇ, ਪੜ੍ਹਿਆ ਲਿਖਿਆ ਬੰਦਾ ਕੋਈ ਅੱਗੇ ਲਾਵਾਂਗੇ ਜਿਹੜਾ ਪਿੰਡ ਦੇ ਕੰਮ ਕਰੇ।
ਹੂੰ। ਬਿਲਕੁਲ।
ਮੈਂ ਵੀ 35 ਸਾਲ ਸਰਵਿਸ ਕਰਕੇ ਆਇਆ ਜੀ ਬਾਹਰ, ਹੁਣੀ ਪਿੰਡ 'ਚ ਆ ਕੇ ਰਹਿਣ ਲੱਗਿਆ। ਪਹਿਲਾਂ ਫਰੀਦਕੋਟ ਸਰਵਿਸ ਕੀਤੀ ਹੈ ਤੇ ਮੈਂ ਵੀ ਯੂਨੀਅਨ ਦੀ ਪ੍ਰਧਾਨਗੀ ਕੀਤੀ ਹੈ 30 ਸਾਲ ਫੈਡਰੇਸ਼ਨ ਦੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਤੇ ਅਸੀਂ ਤਾਂ ਇਹ ਕਹਿੰਦੇ ਵੀ ਪਿੰਡ ਦਾ ਵਿਕਾਸ ਹੋਵੇ, ਜ਼ਿਆਦਾ ਤਾਂ ਐਜੂਕੇਸ਼ਨ ਵੱਲ ਧਿਆਨ ਦਿੱਤਾ ਜਾਵੇ, ਸਕੂਲ ਵੱਲ।
ਹੂੰ। ਬਿਲਕੁਲ।
ਸਭ ਤੋਂ ਵੱਡੀ ਸਮੱਸਿਆ ਬੱਚੇ ਦਾ ਨਾਂ, ਪਿੰਡ ਦਾ ਰੋਸ਼ਨ ਨਾਂ ਸਕੂਲ ਤੋਂ ਹੁੰਦਾ ਵੀ ਫਲਾਣੇ ਪਿੰਡ ਦਾ ਮੁੰਡਾ ਜੱਜ ਲੱਗਿਆ, ਕੋਈ ਡੀਸੀ ਲੱਗਿਆ।
ਹੂੰ ਹੂੰ। ਠੀਕ, ਠੀਕ ਹੈ।
ਐਜੂਕੇਸ਼ਨ ਵੱਲ ਵੱਧ ਧਿਆਨ ਹੋਵੇ। ਸਭ ਤੋਂ ਵੱਡੀ ਸਮੱਸਿਆ ਜੋ ਬਾਈ ਨੇ ਦੱਸਿਆ ਪਾਣੀ ਦੀ, ਸਾਡੀ ਪਿਛਲੇ 3 ਸਾਲ ਤੋਂ ਅਸੀਂ ਕੱਸੀ ਦਾ ਪਾਣੀ ਨਹੀਂ ਦੇਖਿਆ ਪੀਣ ਨੂੰ।
ਹਾਂ। ਹੂੰ।
ਸਭ ਤੋਂ ਵੱਧ ਕੈਂਸਰ ਦੇ ਮਰੀਜ਼ ਸਾਡੇ ਪਿੰਡ ਬਣੀ ਹੋ ਹੀ ਜਾਂਦੇ ਆ।
ਸਾਡੇ ਇਹ ਬੈਲਟ ਜਿਹੜੀ ਹੈ ਮਾਲਵੇ ਦੀ, ਇੱਥੇ ਕੈਂਸਰ ਦੇ ਪੇਸ਼ੈਂਟ ਬਹੁਤ ਨੇਗੇ।
ਦੇਖੋ ਜੀ, ਬੰਬੀ ਲੱਗੀ ਹੈ, ਲੱਗੀ 150 ਫੁੱਟ ਦੀ ਹੈ, ਕਾਜਲ 600 ਫੁੱਟ ਦੀ ਹੈ, ਪਰ ਉਹ ਕਹਿੰਦੇ ਕੱਸੀ ਦਾ ਪਾਣੀ ਸਾਡੇ ਇੱਕ ਦਿਨ ਨਹੀਂ ਆਇਆ, ਉਹ ਸਾਰਾ ਬੰਬੀ ਦਾ ਆਉਂਦਾ।
ਹੂੰ ਹੂੰ।
ਹਾਂ।
ਦੋ ਸਰਪੰਚਾਂ ਨੇ ਇੱਕੋ ਹੀ ਲਈ, ਬਸ ਇੱਕ ਹੀ ਕੰਮ ਦਿਖਾਇਆ ਦੋ ਜਣਿਆਂ ਨੇ ਮਿਲ ਕੇ।
ਇੱਕੋ ਹੀ।
ਅੱਛਾ, ਪੇਮੈਂਟਾਂ ਦੋ ਦੀਆਂ ਆਈਆਂ ਤੇ ਲੱਗੀ ਇੱਕ ਹੈ, ਹੈਂ?
ਪੱਟੀ ਪੱਟੀ ਹੈ 250 ਫੁੱਟ ਤੇ ਤੇ ਕਾਗਜ਼ਾਂ 600 ਫੁੱਟ ਤੇ ਵੀ ਠੰਡਾ ਪਾਣੀ ਦਿੰਦਾ ਲੋਕਾਂ ਨੂੰ।
ਹਾਂ। ਅੱਛਾ, ਮਤਲਬ ਵਿਕਾਸ ਕਾਗਜ਼ਾਂ 'ਚ ਹੀ ਹੈ, ਕੁੱਲ ਮਿਲਾ ਕੇ ਕਾਗਜ਼ਾਂ 'ਚ ਹੀ ਹੈ।
ਕਾਗਜ਼ਾਂ 'ਚ ਹੀ ਹੈ, ਕਾਗਜ਼ਾਂ 'ਚ, ਕਾਗਜ਼ਾਂ 'ਚ ਹੀ ਹੈ।
ਠੀਕ ਹੈ।